ਯੋਗ ਇੱਕ ਅਜਿਹਾ ਸਰੀਰਕ ਅਭਿਆਸ ਹੈ ਜੋ ਸਦੀਆਂ ਤੋਂ ਭਾਰਤੀ ਪਰੰਪਰਾ ਦਾ ਇੱਕ ਅਨਿੱਖੜਵਾਂ ਹਿੱਸਾ ਰਿਹਾ ਹੈ। ਲੋਕਾਂ ਨੂੰ ਯੋਗ ਨਾਲ ਜੋੜਨ ਅਤੇ ਉਹਨਾਂ ਨੂੰ ਸਰੀਰਕ ਤੇ ਮਾਨਸਿਕ ਤੌਰ ਤੇ ਤੰਦਰੁਸਤ ਰੱਖਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ। ਵੱਖ-ਵੱਖ ਸ਼ਹਿਰਾਂ ਵਿੱਚ ਇਹ ਯੋਗਸ਼ਾਲਾ ਬਿਲਕੁਲ ਮੁਫਤ ਵਿੱਚ ਲਗਾਈ ਜਾਂਦੀ ਹੈ, ਜਿਸ ਲਈ ਯੋਗਾ ਇੰਸਟ੍ਰਕਟਰ ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਵਾਏ ਗਏ ਹਨ।
ਅਸੀਂ ਸਿਹਤ ਦੀ ਵੀ ਫਿਕਰ ਕਰਦੇ ਹਾਂ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਪੱਚੀ ਤੋਂ ਵੱਧ ਬੰਦੇ ਕਿਸੇ ਮੁਹੱਲੇ 'ਚ ਇਕੱਠੇ ਹੋ ਕੇ ਇੱਕ ਫੋਨ ਕਰ ਦੇਣ, ਉੱਥੇ ਸਾਨੂੰ ਯੋਗਾ ਟੀਚਰ ਚਾਹੀਦਾ, ਤੁਹਾਡੇ ਕੋਲੇ free of cost yoga teacher ਅਗਲੇ ਦਿਨ ਤੋਂ ਆਉਣ ਲੱਗ ਜੂਗਾ ਜੀ। ਤੁਹਾਡੀ ਸਰਕਾਰ ਤੁਹਾਡੀ ਸਿਹਤ ਦੀ ਵੀ ਚਿੰਤਾ ਕਰਦੀ।
ਪਹਿਲਾਂ ਮੇਰਾ weight ਇੱਕ ਲੱਖ ਇਨਕਰੀਜ਼ ਹੋ ਜਾਂਦਾ ਸੀ, ਕਦੇ ਲੂਜ਼ ਹੋ ਜਾਂਦਾ ਸੀ, ਪਰ ਹੁਣ ਇਹ ਸਮੱਸਿਆ ਮੇਰੀ ਬਹੁਤ ਜ਼ਿਆਦਾ ਘਟ ਗਈ ਹੈ। ਅਸੀਂ ਇੱਥੇ ਆਉਂਦੇ ਹਾਂ, ਸਾਡਾ ਮਾਈਂਡ ਵੀ ਫਰੈਸ਼ ਹੁੰਦਾ ਤੇ ਸਾਡੀ ਬਾਡੀ ਵੀ ਫਰੈਸ਼ ਹੁੰਦੀ ਹੈ, ਅਸੀਂ ਐਕਟਿਵ ਹੁੰਦੇ ਹਾਂ। ਅਸੀਂ ਡੇਲੀ ਆ ਕੇ ਇੱਥੇ ਨਵੀਂ ਨਵੀਆਂ ਗੱਲਾਂ, ਮਤਲਬ ਕਿ ਆਪਣੇ ਫਰੈਂਡ ਸਰਕਲ, ਆਪਣੇ ਦੁੱਖ ਸੁੱਖ ਵੀ ਸਾਂਝੇ ਕਰਦੇ ਆ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਉਹਨਾਂ ਨੇ ਸਾਡੇ ਲਈ ਇਹ ਚੀਜ਼ ਦਾ ਪ੍ਰਬੰਧ ਕੀਤਾ ਜਿਹਦਾ ਸਾਨੂੰ ਬੈਨੀਫਿਟ ਮਿਲ ਰਿਹਾ।
ਯੋਗਾ ਸਿਖਲਾਈ ਲੈਣ ਦੇ ਚਾਹਵਾਨ ਟੋਲ ਫ੍ਰੀ ਨੰਬਰ ਸੱਤ ਛੇ ਛੇ ਨੌ ਚਾਰ ਸਿਫਰ ਸਿਫਰ ਪੰਜ ਸਿਫਰ ਸਿਫਰ ਤੇ ਮਿਸ ਕਾਲ ਦੇ ਸਕਦੇ ਹਨ ਜਾਂ ਫਿਰ ਪੰਜਾਬ ਸਰਕਾਰ ਦੀ ਵੈਬਸਾਈਟ ਉੱਤੇ ਲੌਗਇਨ ਕਰ ਸਕਦੇ ਹਨ।